ਸ਼ਸ਼ੀ ਕਾਲ ਜੀ ਸਾਰਿਆਂ ਨੂੰ ਰਵੀ ਬ੍ਰਾਸਤ ਚੈਨਲ ਨੂੰ ਦੇਖ ਰਹੀਏ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੁਖ ਪੰਡਾਰ ਚਰਚ ਪਿੰਡ ਪਖਾਰੀਵਾਲ ਵਿਖੇ ਪੂਰਨ ਸੁਜੀਤ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਮਨਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਤੇ ਉਹਨਾਂ ਦੇ ਨਾਲ ਸੁਜੀਤ ਅਕਾਲੀ ਦਲ ਦੇ ਸੀਨੀਅਰ ਵਾਈਸ ਪ੍ਰਧਾਨ ਤੇ ਸਬਕਾ ਵਿਜੀਤ ਪੰਜਾਬ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਤੇ ਉਹਨਾਂ ਨੇ ਰਵੀ ਬ੍ਰਾਸਤ ਨਿਊਜ਼ ਅਖਬਾਰ ਤੇ ਟੀਵੀ ਚੈਨਲ ਦੇ ਕਵਲਜੀਤ ਸਿੰਘ ਪੱਡਾ ਤੇ ਸਬਕਾ ਸਰਪੰਚ ਜਸਪੀਰ ਕੌਰ ਪੱਡਾ ਬਿੰਦ ਭਖਾਰੀਵਾਲ ਤੇ ਉਹਨਾਂ ਦੇ ਸੁਪੁੱਤਰ ਸਰਕਲ ਪ੍ਰਦਾਨ ਜਤਿੰਦਰ ਵੀਰ ਸਿੰਘ ਵੱਡਾ ਭਖਾਰੀਵਾਲ ਅਤੇ ਪੱਤਰਕਾਰ ਮਹਿੰਦਰ ਸਿੰਘ ਅਰਲੀਪਨ ਇਸ ਮੌਕੇ ਤੇ ਹਾਜ਼ਰ ਸਨ ਅੱਜ ਸ਼ੁਕਪੰਡਾਰ ਚਰਚ ਭਖਾਰੀਵਾਲ ਵਿਖੇ ਸਮੂਹ 크੍ਰਿਸਚਨ ਭਾਈਚਾਰੇ ਨੇ ਇੱਕ ਤਾਦਾਸ ਬੁੱਧ ਦਿਨ ਦੇ ਹੋਏ ਨਵੇਂ ਸਾਲ ਨੂੰ ਜੀ ਆਇਆਂ ਕਹਿੰਦਿਆਂ ਹੋਇਆਂ ਅਤੇ 크ਿਸਮਸ ਦੇ ਵੱਡੇ ਦਿਨ ਦਾ ਤਿਹਾੜੀ ਨੂੰ ਮਨਾਉਂਦੇ ਹੋਈ ਸੰਗਤਾਂ ਦੇ ਲਈ ਉਚਿਤ ਤੌਰ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਜਿਸ ਵੇ ਸੈਂਕੜਿਆਂ ਦੀ ਤعداد ਦੇ ਨਾਲ ਸੰਗਤਾਂ ਨੇ ਇਕੱਠੇ ਹੋ ਕੇ ਪ੍ਰਭੂ ਯੇਸ਼ੂ ਮਸੀਹ ਦੇ ਗੁਣ ਗਾਨ ਕੀਤਾ। ਅਤੀਸ ਮੌਕੇ ਤੇ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਪੂਰਨ ਸੁਰਜੀਤ ਅਕਾਲੀ ਦਲ ਨੇ 71 ਹੋਈਆਂ ਸਮੂਹ ਪ੍ਰਭੂ ਦੇ ਨਾਮ ਲੈਵਾ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਨੂੰ ਇਹੋ ਜਿਹੇ ਤਿਹਾਰਾਂ ਨੂੰ ਸਭ ਦਲ ਮਿਲ ਕੇ ਮਨਾਉਣੇ ਚਾਹੀਦੇ ਹਨ ਜੋ ਕਿ ਸਾਡੀ ਸਾਂਝੀ ਵalten ਦੇ ਸਾਰੇ ਤਿਹਾਰ ਜਿਹੜੇ ਆ ਇਹ ਪ੍ਰਤੀਖੰਡ ਸਾਨੂੰ ਸਭ ਨੂੰ ਇੱਕ ਮੋਢੋ ਕੇ ਵਾਹਿਗੁਰਜੀ ਦੇ ਲਲ ਲੱਗਣਾ ਚਾਹੀਦਾ ਹੈ ਉਹਨਾਂ ਵੱਲੋਂ ਦッセ ਮਾਰਗ ਤੇ ਚੱਲਣ ਲਈ ਪ੍ਰਣ ਕਰਨਾ ਚਾਹੀਦਾ ਹੈ ਤਾਂ ਜੋ ਕੀ ਪ੍ਰਭੂ ਦੇ ਲਲ ਉਹਨਾਂ ਨੂੰ ਕਦੇ ਵੀ ਕਿਸੇ ਵੀ ਪ੍ਰਕਾਰ ਦੀਆਂ ਦੁੱਖਤ ਕਲੀਫਾਂ ਨਹੀਂ ਹੁੰਦੀਆਂ ਪ੍ਰਭੂ ਉਹਨਾਂ ਦੇ ਘਰਾਂ ਵਿੱਚ ਖੁਸ਼ੀਆਂ ਦੀ ਆਮਦ ਲੈ ਕੇ ਹਾਜ਼ਰ ਰਹਿੰਦੇ ਹਨ ਆਓ ਤੁਹਾਨੂੰ ਹੁਣ ਸੁਣਾਉਣ ਜਾ ਰਹੇ ਹਾਂ ਪੂਰਨ surjit atali dal ਦੇ ਵਾਈਸ ਪ੍ਰਧਾਨ ਤੇ ਜਨਰਲ ਸਕੱਤਰ थेदार सबका वजीर सुचा सिंह जी छोटेपुर जनता अपने संबोधन करद की कहा <laughs> <laughs> क्या हमने आज होते हो किसी काम करते हो किसी सब काम वाले हो मैंने आज संध्या हमें मैं भी आज पहले एडवांस करके बीची सीमा गया है इन्होने भेजे किसी ने यहाँ रख दिया है पाये छोटे छोटे बच्चे वाले के

मां की बनी उपलब्धि बिना मां को खाए मनुष्य का वास्तव में साथ है सारे सुख अंदर त्याग के सोख हम जो पूरी तरह से संतान सुखों में आता है ये हमें हमेशा संसार के महत्व को बात करती है बल्कि यह उठाया है मां होइए कि तासो होगी जैसा साथ करके हम करते जल रहा है